ਕਈ ਵਾਰ ਅਸੀਂ ਜੋ ਦੇਖਦੇ ਹਾਂ, ਉਹ ਹਕੀਕਤ ਨਹੀਂ ਹੁੰਦੀ, ਪਰ ਜੋ ਅਸੀਂ ਨਹੀਂ ਦੇਖ ਸਕਦੇ, ਉਹ ਹਮੇਸ਼ਾ ਸਾਡੇ ਕੋਲ ਹੁੰਦਾ ਹੈ। 1998 ਦੀ ਗੱਲ ਹੈ, ਜਦੋਂ ਰਣਧੀਰ ਸਿੰਘ, ਇੱਕ 28 ਸਾਲਾ ਇੰਜੀਨੀਅਰ, ਦਿੱਲੀ ਦੀ ਭੀੜ-ਭਾੜ ਭਰੀ ਜ਼ਿੰਦਗੀ ਛੱਡ ਕੇ ਭੂਪਗੜ੍ਹ ਪਿੰਡ ਵਿੱਚ ਆਇਆ। ਉਹ ਸ਼ਹਿਰ ਵਿੱਚ ਚੰਗੀ ਨੌਕਰੀ ਕਰ ਰਿਹਾ ਸੀ, ਪਰ ਅੰਦਰੋਂ-ਅੰਦਰ ਉਹ ਹਮੇਸ਼ਾ ਲਈ ਕੁਝ ਪੂਰਾ ਨਹੀਂ ਹੋਣ ਦਾ ਅਹਿਸਾਸ ਕਰਦਾ ਸੀ। ਭੂਪਗੜ੍ਹ ਇੱਕ ਪੁਰਾਣਾ ਪਿੰਡ ਸੀ, ਜਿਸ ਦੀ ਇੱਕ ਵੱਡੀ ਵਿਲੱਖਣਤਾ ਸੀ: ਹਵੇਲੀ ਜਸਵੀਰ ਵਾਲੀ। ਉਹ ਹਵੇਲੀ ਵਿੱਚ ਕੋਈ ਨਹੀਂ ਵੱਸਦਾ ਸੀ, ਹਰ ਇੱਕ ਪਿੰਡ ਵਾਸੀ ਇਹੀ ਕਹਿੰਦਾ। ਲੋਕ ਦੱਸਦੇ ਹਨ ਕਿ ਉੱਥੇ ਕਿਸੇ ਦੀ ਆਵਾਜ਼ ਗੂੰਜਦੀ ਹੈ, ਰਾਤ ਨੂੰ ਬੰਦ ਦਰਵਾਜ਼ੇ ਖੁੱਲ੍ਹਦੇ ਹਨ ਤੇ ਕਦੇ-ਕਦੇ ਕਿਸੇ ਦੇ ਚੀਕਣ ਦੀ ਆਵਾਜ਼ ਆਉਂਦੀ ਹੈ। ਪਰ ਰਣਧੀਰ ਇਹ ਸਭ ਗੱਲਾਂ ਨੂੰ ਮਜ਼ਾਕ ਸਮਝਿਆ ਕਰਦਾ ਸੀ। "ਭੂਤ-ਪ੍ਰੇਤ ਕੁਝ ਨਹੀਂ ਹੁੰਦੇ, ਇਹ ਸਭ ਲੋਕਾਂ ਦੀ ਮਨਘੜਤ ਗੱਲਾਂ ਹਨ," ਉਸ ਨੇ ਸੋਚਿਆ। ਜਦੋਂ ਉਸ ਨੇ ਪਿੰਡ ਪੁੱਜ ਕੇ ਆਪਣੇ ਪੁਰਖਿਆਂ ਦੀ ਵੀਰਾਨ ਪਈ ਹਵੇਲੀ ਦੇ ਦਰਵਾਜ਼ੇ ਖੋਲ੍ਹੇ, ਤਦ ਉਸ ਨੂੰ ਅਸਲ ਦਹਿਸ਼ਤ ਦਾ ਅਹਿਸਾਸ ਹੋਇਆ। ਹਵੇਲੀ ਦੇ ਅੰਦਰ ਜ਼ਮੀਨ 'ਤੇ ਮੋਟੀ ਧੂੜ ਦੀ ਪਰਤ, ਟੁੱਟੇ-ਫੁੱਟੇ ਤਸਵੀਰਾਂ ਦੇ ਫਰੇਮ ਤੇ ਪੁਰਾਣੀ ਲੱਕੜੀ ਦੇ ਦਰਵਾਜ਼ੇ, ਜਿਨ੍ਹਾਂ ਦੇ ਕੰਡੇ ਖ਼ਤਮ ਹੋ ਚੁੱਕੇ ਸਨ। ਪਰ ਇਹ ਸਭ ਕੁਝ ਸਾਹਮਣੇ ਹੁੰਦਿਆਂ ਵੀ ਉਸ ਨੂੰ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ, ਜਿਵੇਂ ਉਹ ਇਕੱਲਾ ਨਹੀਂ ਹੈ, ਕੋਈ ਹੋਰ ਵੀ ਸੀ। ਰਾਤ ਨੂੰ 2:30 ਵਜੇ ਰਣਧੀਰ ਆਪਣੇ ਬਿਸਤਰੇ 'ਤੇ ਪੈ ਗਿਆ। ਬਾਹਰ ਚੰਦ ਦੀ ਚਮਕ ਹਵੇਲੀ ਦੇ ਪੁਰਾਣੇ ਸ਼ੀਸ਼ਿਆਂ ਤੋਂ ਅੰਦਰ ਆ ਰਹੀ ਸੀ। ਹਵਾ ਇੱਕਦਮ ਸੁੰਨੀ-ਸੁੰਨੀ ਹੋ ਗਈ। ਟਕ-ਟਕ-ਟਕ। ਕਿਸੇ ਨੇ ਹੌਲੀ-ਹੌਲੀ ਦਰਵਾਜ਼ਾ ਖਟਖਟਾਇਆ। "ਕੌਣ ਆ?" ਰਣਧੀਰ ਨੇ ਉੱਚੀ ਆਵਾਜ਼ ਵਿੱਚ ਪੁੱਛਿਆ। ਕੋਈ ਜਵਾਬ ਨਹੀਂ ਆਇਆ। ਉਸ ਨੇ ਹੌਲੀ-ਹੌਲੀ ਦਰਵਾਜ਼ਾ ਖੋਲ੍ਹਿਆ। ਬਾਹਰ ਕੋਈ ਨਹੀਂ ਸੀ, ਪਰ ਹਵਾਵਾਂ ਦੀ ਇੱਕ ਠੰਡੀ ਲਹਿਰ ਉਸ ਦੇ ਚਿਹਰੇ ਨੂੰ ਲੰਘ ਗਈ। ਕਿਤੇ ਦੂਰੋਂ ਇੱਕ ਔਰਤ ਦੀ ਹੌਲੀ-ਹੌਲੀ ਹੱਸੀ ਗੂੰਜੀ। ਸਵੇਰੇ ਰਣਧੀਰ ਨੇ ਪਿੰਡ ਦੇ ਇੱਕ ਬਜ਼ੁਰਗ ਬਾਬਾ ਹਰੀ ਦਾਸ ਨੂੰ ਸਾਰਾ ਬਿਆਨ ਦਿੱਤਾ। ਬਾਬਾ ਜੀ ਨੇ ਗੰਭੀਰ ਹੋ ਕੇ ਕਿਹਾ, "ਬੇਟਾ, ਜੇਕਰ ਤੂੰ ਇੱਥੇ ਰਹਿਣਾ ਚਾਹੁੰਦਾ ਹੈਂ, ਤਾਂ ਇੱਕ ਗੱਲ ਯਾਦ ਰੱਖ। ਰਾਤ 2:30 ਵਜੇ ਤੋਂ ਬਾਅਦ ਕਦੇ ਵੀ ਆਈਨੇ ਦੇ ਸਾਹਮਣੇ ਨਾ ਖੜ੍ਹੀਂ।" "ਕਿਉਂ?" ਰਣਧੀਰ ਨੇ ਹੱਸਦੇ ਹੋਏ ਪੁੱਛਿਆ। "ਜਸਬੀਰ ਦੀ ਆਤਮਾ ਇੱਥੇ ਵੱਸਦੀ ਹੈ। ਜੇਕਰ ਤੂੰ ਆਈਨੇ 'ਚ ਦੇਖੇਂਗਾ, ਤਾਂ ਉਹ ਤੈਨੂੰ ਦੇਖਣ ਲੱਗੇਗੀ, ਤੇ ਜਦੋਂ ਉਹ ਤੈਨੂੰ ਦੇਖਣ ਲੱਗੀ, ਫਿਰ ਤੂੰ ਉਸ ਨੂੰ ਨਹੀਂ ਛੱਡ ਸਕਦਾ।" ਉਸ ਰਾਤ ਰਣਧੀਰ ਨੇ ਬਾਬਾ ਦੀ ਗੱਲ ਨਾ ਮੰਨੀ। 2:30 ਵਜੇ ਉਹ ਹਵੇਲੀ ਦੇ ਪੁਰਾਣੇ ਆਈਨੇ ਦੇ ਸਾਹਮਣੇ ਗਿਆ। ਉਸ ਨੇ ਆਪਣੀ ਪਰਛਾਈ 'ਚ ਕੁਝ ਅਜੀਬ ਜਿਹਾ ਮਹਿਸੂਸ ਕੀਤਾ। ਉਸ ਦੀ ਪਰਛਾਈ ਹਿੱਲੀ, ਪਰ ਉਹ ਖੁਦ ਨਹੀਂ ਹਿੱਲਿਆ। ਅਚਾਨਕ ਆਈਨੇ ਵਿੱਚ ਇੱਕ ਔਰਤ ਦੀ ਧੁੰਦਲੀ ਤਸਵੀਰ ਦਿਖੀ। ਲਾਲ ਚੁੰਨੀ, ਰੂਹ ਕੰਬਾਉਣ ਵਾਲੀਆਂ ਅੱਖਾਂ ਤੇ ਲੰਬੇ ਖੂਨੀ ਰੰਗੇ ਨੇਲ। "ਤੂੰ ਮੈਨੂੰ ਬੁਲਾਇਆ ਸੀ, ਹੁਣ ਮੈਂ ਤੇਰੇ ਕੋਲ ਹਾਂ।" ਉਸ ਔਰਤ ਨੇ ਆਪਣੇ ਹੱਥ ਅੱਗੇ ਵਧਾਏ ਤੇ ਆਈਨੇ ਵਿੱਚੋਂ ਬਾਹਰ ਆਉਣ ਲੱਗੀ। ਰਣਧੀਰ ਨੇ ਇੱਕ ਭਿਆਨਕ ਚੀਕ ਮਾਰੀ ਤੇ ਦਰਵਾਜ਼ਾ ਖੋਲ੍ਹ ਕੇ ਹਲਾ-ਚਾਲਾ ਲਾਇਆ।
ਪਰ ਉਹ ਦੇਖਦੇ ਰਹਿ ਗਿਆ। ਦਰਵਾਜ਼ਾ ਲੌਕ ਹੋ ਚੁੱਕਾ ਸੀ। ਕੋਈ ਹੱਸ ਰਿਹਾ ਸੀ। ਹਵਾ ਗਲੀ 'ਚ ਗੂੰਜ ਰਹੀ ਸੀ, "ਉਹ ਆ ਗਿਆ, ਉਹ ਆ ਗਿਆ।" ਸਵੇਰ ਹੋ ਗਈ, ਪਰ ਰਣਧੀਰ ਨਹੀਂ ਸੀ। ਪਿੰਡ ਦੇ ਲੋਕ ਹਵੇਲੀ ਦੇ ਕੋਲ ਇੱਕ ਅਜੀਬ ਦ੍ਰਿਸ਼ ਦੇਖ ਰਹੇ ਸੀ। ਆਇਨਾ ਤੋੜਿਆ ਹੋਇਆ ਸੀ ਤੇ ਜ਼ਮੀਨ 'ਤੇ ਲਾਲ ਦਾਗ ਸਨ। ਕਈ ਲੋਕ ਦੱਸਦੇ ਹਨ, ਉੱਥੇ ਅੱਜ ਵੀ ਕਿਸੇ ਦੀ ਹੱਸੀ ਅਤੇ ਚੀਕਾਂ ਦੀ ਆਵਾਜ਼ ਆਉਂਦੀ ਹੈ, ਪਰ ਕੋਈ ਉੱਥੇ ਜਾਣ ਦੀ ਹਿੰਮਤ ਨਹੀਂ ਕਰਦਾ। ਪਿੰਡ ਵਾਲਿਆਂ ਨੂੰ ਇਹ ਗੱਲ ਅਜੀਬ ਲੱਗੀ। ਰਣਧੀਰ ਦੀ ਹਵੇਲੀ ਵਿੱਚ ਕੋਈ ਖ਼ਬਰ ਨਹੀਂ ਸੀ। ਜਦ ਬਾਬਾ ਹਰੀਦਾਸ ਅਤੇ ਕੁਝ ਪਿੰਡ ਵਾਲੇ ਹਵੇਲੀ ਦੇ ਦਰਵਾਜ਼ੇ ਤੱਕ ਪਹੁੰਚੇ, ਉਹਨਾਂ ਨੇ ਦੇਖਿਆ ਕਿ ਦਰਵਾਜ਼ਾ ਖੁੱਲ੍ਹਾ ਸੀ, ਪਰ ਅੰਦਰ ਇੱਕ ਵੀ ਚੀਜ਼ ਆਪਣੀ ਥਾਂ 'ਤੇ ਨਹੀਂ ਸੀ। ਕਮਰੇ ਵਿੱਚ ਦਿਖ ਰਹੀ ਅਲਮਾਰੀ। ਹੌਲੀ-ਹੌਲੀ ਉਹਨਾਂ ਨੇ ਹਵੇਲੀ ਦੇ ਅੰਦਰ ਕਦਮ ਰੱਖਿਆ। ਹਾਲ ਦੇ ਵਿਚਕਾਰ ਉਹੀ ਪੁਰਾਣਾ ਆਇਨਾ ਸੀ, ਪਰ ਹੁਣ ਉਹ ਟੁੱਟ ਚੁੱਕਾ ਸੀ। ਆਇਨੇ ਦੇ ਆਲੇ-ਦੁਆਲੇ ਕਿਸੇ ਦੇ ਖੂਨ ਦੇ ਨਿਸ਼ਾਨ ਸਨ। "ਰਣਧੀਰ?" ਬਾਬਾ ਹਰੀਦਾਸ ਨੇ ਉੱਚੀ ਆਵਾਜ਼ ਵਿੱਚ ਪੁੱਛਿਆ। ਪਰ ਉਹਨਾਂ ਨੂੰ ਜਵਾਬ 'ਚ ਸਿਰਫ਼ ਹੌਲੀ-ਹੌਲੀ ਹਵਾ ਦਾ ਇੱਕ ਝੋਂਕਾ ਮਿਲਿਆ। "ਉਹ ਅਸੀਂ ਸਾਰਿਆਂ ਅੱਗੇ ਸੀ, ਉੱਥੇ ਸੀ, ਪਰ ਹੁਣ ਨਹੀਂ ਸੀ," ਇੱਕ ਪਿੰਡ ਵਾਲਾ ਕਹਿ ਰਿਹਾ ਸੀ। "ਜਸਬੀਰ ਨੇ ਆਪਣੇ ਨਾਲ ਲੈ ਗਿਆ," ਬਾਬਾ ਜੀ ਨੇ ਅਲੌਕਿਕ ਸ਼ਬਦ ਦੇ ਨਾਲ ਕਿਹਾ। ਪਿੰਡ ਵਾਲਿਆਂ ਨੇ ਰਣਧੀਰ ਦੇ ਕਮਰੇ ਵਿੱਚ ਉਸਦਾ ਲੈਪਟਾਪ ਮਿਲਿਆ, ਜੋ ਖੁੱਲ੍ਹਾ ਪਿਆ ਸੀ। "ਇਹ ਵੀਡੀਓ ਚਲਾਈਏ, ਪਤਾ ਲੱਗ ਹੀ ਜਾਏਗਾ ਕਿ ਕੀ ਹੋਇਆ ਹੈ," ਇੱਕ ਨੌਜਵਾਨ ਪਿੰਡ ਵਾਲਾ ਕਹਿੰਦਾ ਹੈ। ਉਹਨਾਂ ਨੇ ਵੀਡੀਓ ਪਲੇ ਕੀਤੀ। ਵੀਡੀਓ ਵਿੱਚ ਰਣਧੀਰ ਆਇਨੇ ਦੇ ਸਾਹਮਣੇ ਖੜ੍ਹਾ ਸੀ। ਉਹ ਕਿਸੇ ਨਾਲ ਗੱਲ ਕਰ ਰਿਹਾ ਸੀ, ਪਰ ਵੀਡੀਓ ਵਿੱਚ ਕੋਈ ਹੋਰ ਦਿਖਾਈ ਨਹੀਂ ਦੇ ਰਿਹਾ ਸੀ। "ਕੌਣ ਆਂ? ਕਿਉਂ ਮੇਰੇ ਪਿੱਛੇ ਆ ਰਹੀ ਆਂ?" ਰਣਧੀਰ ਨੇ ਕਿਹਾ। ਹੌਲੀ-ਹੌਲੀ ਆਇਨੇ ਵਿੱਚੋਂ ਇੱਕ ਲੰਬੇ ਵਾਲਾਂ ਵਾਲੀ ਔਰਤ ਨਿਕਲਦੀ ਹੈ। ਉਸਦੇ ਚਿਹਰੇ ਉੱਤੇ ਇੱਕ ਅਜੀਬ ਡਰਾਉਣੀ ਹੱਸੀ ਸੀ। ਵੀਡੀਓ ਵਿੱਚ ਆਖਰੀ ਚੀਜ਼ ਜੋ ਦਿਖੀ, ਉਹ ਸੀ ਰਣਧੀਰ ਆਇਨੇ ਵੱਲ ਖਿੱਚਿਆ ਜਾਂਦਾ ਹੈ ਤੇ ਵੀਡੀਓ ਇੱਕ ਭਿਆਨਕ ਚੀਜ਼ ਨਾਲ ਖ਼ਤਮ ਹੋ ਜਾਂਦੀ ਹੈ। "ਇਸ ਹਵੇਲੀ ਨੇ ਕਈ ਲੋਕਾਂ ਨੂੰ ਗਾਇਬ ਕੀਤਾ ਹੈ," ਬਾਬਾ ਜੀ ਨੇ ਚੁੱਪੀ ਤੋੜੀ। "ਕੁਝ ਸਾਲ ਪਹਿਲਾਂ ਇੱਥੇ ਇੱਕ ਨੌਜਵਾਨ ਦਿਲਪ੍ਰੀਤ ਵੀ ਆਇਆ ਸੀ, ਪਰ ਉਹ ਵੀ ਗਾਇਬ ਹੋ ਗਿਆ। ਜੋ ਵੀ ਇਸ ਹਵੇਲੀ ਵਿੱਚ ਰਾਤ ਗੁਜ਼ਾਰਦਾ ਹੈ, ਉਹ ਜ਼ਿੰਦਗੀ ਤੋਂ ਨਵੀਂ ਕਮੀ ਦੇ ਪੱਧਰ 'ਤੇ ਚਲੇ ਜਾਂਦੇ ਹਨ।" ਪਰ ਹਵਾਵਾਂ ਵਿੱਚ ਇੱਕ ਸ਼ਬਦ ਉੱਭਰਿਆ, "ਉਹ ਹਾਲੇ ਵੀ ਇੱਥੇ ਹੈ।" ਅਗਲੇ ਦਿਨ ਪਿੰਡ ਵਾਲਿਆਂ ਨੇ ਹਵੇਲੀ ਦੇ ਅੰਦਰ ਇੱਕ ਕਮਰਾ ਖੋਲ੍ਹਿਆ, ਜੋ ਬਹੁਤ ਸਾਲਾਂ ਤੋਂ ਬੰਦ ਸੀ। ਕਮਰੇ ਵਿੱਚ ਇੱਕ ਛੋਟਾ ਜਿਹਾ ਟੇਬਲ ਸੀ, ਜਿਸ ਉੱਤੇ ਇੱਕ ਪੁਰਾਣਾ ਧੂੜ ਨਾਲ ਭਰਿਆ ਹੋਇਆ ਆਇਨਾ ਸੀ। ਅੰਦਰੋਂ ਕੋਈ ਜ਼ੋਰ-ਜ਼ੋਰ ਕੇ ਹੱਸ ਰਿਹਾ ਸੀ। "ਮੈਨੂੰ ਬਚਾਓ!" ਰਣਧੀਰ ਦਾ ਚਿਹਰਾ ਆਇਨੇ ਦੇ ਅੰਦਰ ਦਿਖ ਰਿਹਾ ਸੀ। ਕੀ ਕੋਈ ਰਣਧੀਰ ਨੂੰ ਬਚਾ ਸਕਦਾ ਹੈ, ਜਾਂ ਉਹ ਹਮੇਸ਼ਾ ਲਈ ਆਇਨੇ ਵਿੱਚ ਰਹੇਗਾ? ਰਣਧੀਰ ਦੀ ਆਵਾਜ਼ ਟੁੱਟੇ ਹੋਏ ਆਇਨੇ ਵਿੱਚੋਂ ਗੂੰਜ ਰਹੀ ਸੀ। ਪਿੰਡ ਦੇ ਲੋਕ ਸਹਿਮ ਗਏ। ਆਇਨੇ ਵਿੱਚ ਰਣਧੀਰ ਦੀ ਪਰਛਾਈ ਦਿਖ ਰਹੀ ਸੀ, ਪਰ ਉਸ ਦੀਆਂ ਅੱਖਾਂ, ਉਹ ਅੱਖਾਂ ਇਨਸਾਨੀ ਨਹੀਂ ਸਨ। "ਇਹ ਕੋਈ ਆਤਮਾ ਨਹੀਂ, ਇਹ ਤਾਂ ਸ਼ੈਤਾਨੀ ਸ਼ਕਤੀ ਹੈ," ਬਾਬਾ ਹਰੀਦਾਸ ਨੇ ਅੱਖਾਂ ਬੰਦ ਕਰਕੇ ਬੁਲਾਇਆ। ਅਚਾਨਕ ਹਵੇਲੀ ਦੇ ਅੰਦਰ ਆਪਣੇ ਪਿਛਲੇ ਪਾਸੇ ਜ਼ੋਰ ਨਾਲ ਬੰਦ ਹੋ ਗਏ। "ਕੋਈ ਪੂਰਾ ਹੋ ਚੁੱਕਾ, ਕੋਈ ਵਾਪਿਸ ਨਹੀਂ ਜਾ ਸਕਦਾ," ਇੱਕ ਔਰਤ ਦੀ ਡਰਾਉਣੀ ਭੈੜੀ ਆਵਾਜ਼ ਵੱਜੀ। ਕਿਸੇ ਨੇ ਉਹਨਾਂ ਦਾ ਸਵਾਗਤ ਕਰਨਾ ਸ਼ੁਰੂ ਕਰ ਦਿੱਤਾ। ਟਕ ਟਕ ਟਕ। ਉੱਪਰਲੀ ਮੰਜ਼ਿਲ 'ਤੇ ਕਿਸੇ ਦੇ ਪੈਰਾਂ ਦੀ ਆਹਟ ਹੋਈ। ਲੰਮੇ-ਲੰਮੇ ਪੈਰਾਂ ਦੀ ਆਵਾਜ਼ ਜੋ ਹੌਲੀ-ਹੌਲੀ ਉਹਨਾਂ ਵੱਲ ਵਧ ਰਹੀ ਸੀ।
ਹਾਲ ਦੇ ਕੋਨੇ ਵਿੱਚ ਕਾਲੀਆਂ ਛਾਵਾਂ ਹੌਲੀ-ਹੌਲੀ ਰਿਸ ਰਹੀਆਂ ਸਨ, ਜਿਵੇਂ ਕੰਧਾਂ ਦੇ ਉੱਤੇ ਕੋਈ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। "ਹੱਦ ਕਰਤਾ, ਇਹ ਕੀ ਹੋ ਰਿਹਾ ਹੈ?" ਇੱਕ ਨੌਜਵਾਨ ਨੇ ਆਵਾਜ਼ ਮਾਰੀ। ਕੋਈ ਜਵਾਬ ਨਹੀਂ ਆਇਆ, ਪਰ ਪਿੱਛੇ ਖੜ੍ਹੇ ਇੱਕ ਬੰਦੇ ਨੇ ਹੌਲੀ-ਹੌਲੀ ਕਿਹਾ, "ਉਹ ਹਾਲੇ ਵੀ ਇੱਥੇ ਨੇ।" ਉਹ ਸਭ ਡਰ ਨਾਲ ਪਿੱਛੇ ਮੁੜੇ। ਪਰ ਪਿੱਛੇ ਕੋਈ ਨਹੀਂ ਸੀ। ਅਚਾਨਕ ਇੱਕ ਛੱਤ ਤੋਂ ਟੰਗੀ ਹੋਈ ਲਾਸ਼ ਹੌਲੀ-ਹੌਲੀ ਹਿੱਲਣ ਲੱਗੀ। ਉਹ ਜਸਬੀਰ ਦੀ ਲਾਸ਼ ਸੀ, ਜਿਸਦੇ ਲੰਮੇ ਵਾਲ ਲਾਲ ਖ਼ੂਨ ਨਾਲ ਭਰੇ ਹੋਏ ਸਨ। ਉਸ ਦੇ ਮੂੰਹ ਉੱਤੇ ਇੱਕ ਅਜੀਬ ਜਿਹੀ ਹੱਸੀ ਸੀ, ਉਹੀ ਭਿਆਨਕ ਹੱਸੀ ਜੋ ਰਣਧੀਰ ਨੇ ਆਖ਼ਰੀ ਵਾਰ ਸੁਣੀ ਸੀ। "ਤੁਸੀਂ ਆ ਗਏ, ਹੁਣ ਮੈਨੂੰ ਹੋਰ ਸਰੀਰ ਦੀ ਲੋੜ ਨਹੀਂ।" ਉਹਦੀ ਲਾਸ਼ ਹੌਲੀ-ਹੌਲੀ ਹਵਾ ਵਿੱਚ ਉੱਡਣ ਲੱਗੀ, ਜਿਵੇਂ ਉਸ ਦੀ ਆਤਮਾ ਕਿਸੇ ਹੋਰ ਦੇ ਅੰਦਰ ਵੜਨ ਵਾਲੀ ਹੋ। "ਵਾਪਿਸ ਜਾਓ, ਜੇਕਰ ਤੁਸੀਂ ਇੱਥੇ ਰਹੇ, ਤੁਸੀਂ ਵੀ ਉੱਥੇ ਹੀ ਰਹਿ ਜਾਓਗੇ।" ਬਾਬਾ ਹਰੀਦਾਸ ਨੇ ਇੱਕ ਮੂੰਹੋਂ ਮੀਂਹ ਚਲਾਈ। ਪਰ ਲੰਮੇ ਨੇਲਾਂ ਵਾਲੇ ਇੱਕ ਭੂਤੀਆ ਹੱਥ ਨੇ ਉਹਨਾਂ ਦੀ ਗਰਦਨ ਫੜ ਲਈ। "ਤੁਸੀਂ ਬਚ ਨਹੀਂ ਸਕਦੇ।" ਹਵੇਲੀ ਕੰਬਣ ਲੱਗੀ। ਕੰਧਾਂ ਵਿੱਚੋਂ ਖ਼ੂਨ ਵਗਣ ਲੱਗਾ। ਛੱਤਾਂ ਕੰਬਣ ਲੱਗੀਆਂ। ਇਹ ਹਵੇਲੀ ਹੁਣ ਖਾਲੀ ਨਹੀਂ ਰਹੀ, ਇਹ ਇੱਕ ਨਰਕ ਬਣ ਚੁੱਕੀ ਹੈ। ਜੋ ਹਵੇਲੀ ਵਿੱਚ ਗਿਆ, ਉਹ ਵਾਪਿਸ ਨਹੀਂ ਆਇਆ। ਕਈ ਸਾਲਾਂ ਬਾਅਦ ਜਦ ਨਵੇਂ ਲੋਕ ਹਵੇਲੀ ਦੇ ਨੇੜੇ ਗਏ, ਉਹਨਾਂ ਨੇ ਕੰਧਾਂ ਉੱਤੇ ਲਿਖਿਆ ਦੇਖਿਆ, "ਅਸੀਂ ਇੱਥੇ ਹੀ ਹਾਂ, ਤੁਸੀਂ ਵੀ ਆ ਜਾਓ।" ਹਵੇਲੀ ਹਾਲੇ ਵੀ ਖੜ੍ਹੀ ਹੈ, ਪਰ ਕੀ ਤੁਸੀਂ ਹਿੰਮਤ ਕਰਕੇ ਉੱਥੇ ਜਾਣਾ ਚਾਹੁੰਦੇ ਹੋ?